ਲਓ, ਸੇਵਾ ਚੱਲ ਰਹੀ ਹੈ ਜੀ। ਸਿੱਧ ਬਾਬਾ ਹੀਰਾ ਦਾਸ ਜੀ ਡੇਰਾ, ਪਿੰਡ ਜੱਜਲ, ਸ੍ਰੀ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਲੰਬਾਈ 'ਚ ਦਰਬਾਰ ਸਾਹਿਬ ਬਣ ਰਿਹਾ। ਤੇ ਪਹਿਲਾਂ ਜਗ੍ਹਾ ਇੱਥੇ ਘੱਟ ਸੀ। ਇੱਥੇ ਬਾਬਾ ਜੀ ਹੈਗੇ ਨੇ ਗਿਆਨਦਾਸ ਜੀ, ਮੀਡੀਆ ਸਲਾਹਕਾਰ, 40 ਸਾਲ ਤੋਂ ਇਹ ਡੇਰੇ ਦੀ ਸੇਵਾ ਕਰ ਰਹੇ ਨੇ ਮੇਨ ਬਾਬਾ ਜੀ। ਤੇ ਕੋਈ ਇੱਥੇ ਜ਼ਮੀਨ ਨਹੀਂ ਹੈਗੀ ਵੀ ਡੇਰੇ ਦੀ ਕੋਈ ਜ਼ਮੀਨ ਹੋਊ ਪਿੰਡ ਦੀ ਜਾਂ ਕੋਈ ਕਮੇਟੀ ਬਣੀ ਹੋਊ। ਇੱਥੇ ਸੇਵਾ ਬਾਬਾ ਜੀ ਕਰ ਰਹੇ ਨੇ ਤੇ ਪਿੰਡ ਵਾਲੇ ਕਰਦੇ ਨੇ। ਤੇ ਹੁਣ ਵੀ ਇਹ ਪਿੰਡ ਵਾਲੇ ਆਪਣੀ ਸੇਵਾ ਕਰਨ। ਜਿਵੇਂ ਦਰਬਾਰ ਸਾਹਿਬ ਆਪਣਾ ਛੋਟਾ ਸੀਗਾ, ਇਹ ਜਗ੍ਹਾ ਘੱਟ ਸੀ, ਜਿੱਥੇ ਵਿਆਹ ਸ਼ਾਦੀਆਂ ਕਾਰਜ ਹੁੰਦੇ ਨੇ, ਅਖੰਡ ਪਾਠ, ਮੱਸਿਆ ਵਾਲੇ ਦਿਨ ਵੀ ਪਾਠ ਇੱਥੇ ਭੋਗ ਪੈਂਦੇ ਨੇ ਸ੍ਰੀ ਅਖੰਡ ਪਾਠ ਸਾਹਿਬ ਦੇ। ਤੇ ਤਾਂ ਕਰਕੇ ਇੱਥੇ ਹੁਣ ਆਪਾਂ ਨੂੰ ਨਾ ਕੋਈ ਵੀ ਪ੍ਰੋਗਰਾਮ ਹੋਏ, ਵਿਆਹ ਸ਼ਾਦੀ ਹੋਵੇ ਮੰਨ ਲਓ, ਚਾਹੇ ਕੋਈ ਭੋਗ ਹੋਵੇ, ਦੂਰੋਂ ਨੇੜਿਓਂ ਚੱਲ ਕੇ ਆਉਂਦੀਆਂ ਸੰਗਤਾਂ ਤੇ ਕਿਸੇ ਨੂੰ ਭੱਠੀਆਂ ਲਿਆਉਣ ਦੀ ਲੋੜ ਨਹੀਂ ਪੈਂਦੀ, ਕੋਈ ਭਾਂਡਾ ਬਰਤਨ ਲਿਆਉਣ ਦੀ ਲੋੜ ਨਹੀਂ ਪੈਂਦੀ। ਚਾਹੇ ਗਰੀਬ ਹੈ, ਅਮੀਰ ਹੈ, ਕੋਈ ਇੱਥੇ ਧਰਮ ਨਹੀਂ ਗਿਣੇ ਜਾਂਦੇ, ਕੋਈ ਜਾਤ ਪਾਤ ਨਹੀਂ ਗਿਣੀ ਜਾਂਦੀ, ਸਾਰਿਆਂ ਨੂੰ ਇੱਕ ਬਰਾਬਰ ਸਮਝਿਆ ਜਾਂਦਾ ਹੈ। ਤੇ ਤਾਂ ਕਰਕੇ ਹੁਣ ਆਪਣਾ ਸੇਵਾ ਪਿੰਡ ਵਾਲੇ ਕੁਛ ਕਰ ਰਹੇ ਨੇ ਤੇ ਆਪਣਾ ਹੱਕ ਬਣਦਾ ਸੇਵਾ ਕਰਨ ਦੀ। ਤੇ ਮਰਜ਼ਾਦਾ ਅਨੁਸਾਰ ਕੋਈ ਮੰਗ ਨਹੀਂ ਰੱਖੀ ਜਾਂਦੀ ਇੱਥੇ ਵੀ ਆਪਾਂ ਕਹੀਏ ਵੀ ਇੰਨੇ ਇੰਨੇ ਰੁਪਈਏ ਦਿਓ। ਆਪਦੀ ਸਰਧਾ ਮੁਤਾਬਕ ਕੋਈ ਵੀ ਹੈ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਆਪਾਂ ਸਾਰੇ ਰਲ ਮਿਲ ਕੇ ਪਿੰਡ ਵਾਲੇ ਸੇਵਾ ਕਰੀਏ। ਤੇ ਤਾਂ ਕਰਕੇ ਮੈਂ ਵੀਡੀਓ ਬਣਾ ਰਿਹਾ ਸੀ ਵੀ ਨਹੀਂ ਤਾਂ ਜਗ੍ਹਾ ਆਪਾਂ ਨੂੰ ਨਾ ਕੋਈ ਟੈਂਟ ਲਿਆਉਣ ਦੀ ਲੋੜ ਨਹੀਂ ਪੈਂਦੀ, ਕਿਉਂ ਦਰਬਾਰ ਸਾਹਿਬ ਜਦੋਂ ਲੰਬਾਈ 'ਚ ਹੋ ਗਿਆ ਨਾ, ਤੇ ਤਾਂ ਕਰਕੇ ਆਪਾਂ ਨੂੰ ਕਾਸੇ ਦੀ ਜ਼ਰੂਰਤ ਨਹੀਂ ਪੈਂਦੀ। ਕੋਈ ਵੀ ਭਰਾ ਮੇਰਾ ਮੈਨੂੰ ਕਮੈਂਟ ਦੇ ਵਿੱਚ ਦੱਸ ਸਕਦਾ ਵੀ ਕਿਸੇ ਨੂੰ ਭਾਂਡੇ ਲਿਆਉਣ ਦੀ ਜ਼ਰੂਰਤ ਪਈ ਜਾਂ ਕੋਈ ਖਰਚਾ ਆਇਆ ਤੇ ਕੋਈ ਭੱਠੀਆਂ ਦੀ ਜ਼ਰੂਰਤ ਪਈ, ਸਾਰਾ ਇੱਥੇ ਚੁਰਾਂ ਬਣੀਆਂ ਹੋਈਆਂ, ਕੁੱਲ ਚੀਜ਼ ਬਣੀ ਹੋਈ ਹੈ। ਤੇ ਜਿੱਥੋਂ ਤੱਕ ਫੌਹ ਚੱਲਦਾ ਹੈ, ਜਦੋਂ ਬਾਬਾ ਜੀ ਦੀ ਨਿਗਾਹ ਦੇ ਵਿੱਚ ਆਉਂਦੀ ਹੈ ਕੋਈ ਚੀਜ਼ ਵੀ ਇੱਥੇ ਆਹ ਚੀਜ਼ ਦੀ ਕਮੀ ਹੈ, ਕਿਤੋਂ ਹੇਠ ਉੱਤਾ ਕਰਕੇ ਕੋਈ ਪੈਸਾ ਇਕੱਠਾ ਕਰਨਾ ਪਵੇ, ਕਿਵੇਂ ਕਰਨਾ ਪਵੇ, ਆਪੇ ਮੰਗਵਾਉਂਦੇ ਆ, ਲਿਆ ਕੇ ਦਿੰਦੇ ਆ। ਬਾਕੀ ਆਪਾਂ ਮਿਸਤਰੀ ਤੋਂ ਪੁੱਛਦੇ ਹਾਂ। ਬਾਈ ਜੀ, ਕਿੰਨੀ ਲੰਬਾਈ ਹੈ ਇਹਦੀ ਆਪਣੇ ਦਰਬਾਰ ਸਾਹਿਬ ਦੀ ਇੱਧਰ? 35। 35 ਫੁੱਟ ਲੰਬਾਈ ਹੈ ਤੇ ਚੌੜਾਈ ਬਾਈ? 17 ਫੁੱਟ। ਲੈ, 35 ਫੁੱਟ ਇਹਦੀ ਲੰਬਾਈ ਹੈ ਜੀ ਤੇ 17 ਫੁੱਟ ਚੌੜਾਈ ਹੈ। ਤੇ ਤਾਂ ਕਰਕੇ ਹੁਣ ਜਗ੍ਹਾ ਆਪਣੀ ਖੁੱਲ੍ਹੀ ਹੋ ਜੂਗੀ ਇਹ। ਤੇ ਬਾਕੀ ਤੁਹਾਨੂੰ ਦਰਬਾਰ ਸਾਹਿਬ ਇੱਧਰੋਂ ਦਿਖਾ ਦਿੰਦਾ, ਜਿਨ੍ਹਾਂ ਭਰਾਵਾਂ ਨੇ ਨਹੀਂ ਦੇਖਿਆ। ਤੇ ਜਗ੍ਹਾ ਤਾਂ ਪਹਿਲਾਂ ਹੀ ਖੁੱਲ੍ਹੀ ਹੈ।
ਆਹ ਜਗ੍ਹਾ ਘੱਟ ਹੋਣ ਕਰਕੇ ਨਾ ਵੀ ਤਾਂ ਕਰਕੇ ਇੱਧਰਲੀ ਸਾਈਡ ਵਧਾਈ ਹੋਈ ਹੈ। ਇੱਥੇ ਜਦੋਂ ਆਪਾਂ ਆਉਣਾ ਹੀ ਆ, ਮੰਨ ਲਓ ਆਪਦੀ ਸਰਧਾ ਮੁਤਾਬਕ ਹਰੇਕ ਬੰਦਾ ਆਉਂਦਾ ਹੈ। ਪਹਿਲੀ ਗੱਲ ਤਾਂ ਮੇਨ ਗੱਲ ਇਹ ਹੈਗੀ ਹੈ ਨਾ, ਜਿਹੜੀ ਡੇਰਾ ਸਾਹਿਬ ਦੀ ਇੱਕ ਮੇਨ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ। ਇੱਥੇ ਕੋਈ ਨਸ਼ੇ ਵਾਲਾ ਨਾ ਕੋਈ ਬੀੜੀ ਸਿਗਰਟ ਲੈ ਕੇ ਵੀ ਅੰਦਰ ਨਹੀਂ ਆ ਰਿਹਾ ਕੋਈ, ਨਾ ਕੋਈ ਸਿਗਰਟ ਨਾ ਬੀੜੀ ਕਿਸੇ ਨੇ ਜਰਦਾ ਕੋਈ ਲੈ ਕੇ ਕਦੇ ਅੰਦਰ ਨਹੀਂ ਆਇਆ। ਜਦੋਂ ਆਉਂਦਾ ਬੰਦੇ ਨੂੰ ਪਤਾ ਹੁੰਦਾ, ਹਰੇਕ ਇਨਸਾਨ ਨੂੰ, ਬੱਚਿਆਂ ਨੂੰ ਵੀ ਛੋਟਿਆਂ ਨੂੰ ਪਤਾ ਹੁੰਦਾ, ਉਹ ਵੀ ਸਿਰ ਢੱਕ ਕੇ ਆਉਂਦੇ ਨੇ।
ਪਾਣੀ ਪਾ ਲਓ ਬਾਬਾ ਜੀ।
ਸੇਵਾਦਾਰ ਵੀ ਆਉਣਾ ਉੱਥੇ ਸੇਵਾ ਕਰਨਾ।
ਤੇ ਹੁਣ ਇਹ ਬੇਨਤੀ ਆ ਵੀ ਆਪਾਂ ਨੂੰ ਨਾ ਤਾਂ ਸੇਵਾਦਾਰਾਂ ਦੀ ਜ਼ਰੂਰਤ ਪਊਗੀ ਹੁਣ, ਕਿਉਂ ਸੇਵਾਦਾਰਾਂ ਦੀ ਪਹਿਲਾਂ ਵੀ ਜ਼ਰੂਰਤ ਸੀਗੀ, ਹੁਣ ਛੱਤ 'ਤੇ ਵਗ ਗਿਆ ਕੰਮ ਤੇ ਸੇਵਾਦਾਰਾਂ ਦੀ ਜ਼ਰੂਰਤ ਹੈ। ਤੇ ਬਾਕੀ ਹੁਣ ਪੈਸੇ ਨਾਲ ਹੀ ਕੰਮ ਚੱਲਦਾ ਹੁੰਦਾ, ਕਿਉਂ ਆਪਣਾ ਪਿੰਡ ਦਾ ਕੰਮ ਹੈ, ਇਹ ਸਾਂਝਾ ਕੰਮ ਹੈ ਜਿਹੜਾ ਹੁੰਦਾ ਨਾ ਵੀ ਇਹਦੇ ਵਿੱਚ ਕੋਈ ਈਰਖਾ ਨਹੀਂ ਰੱਖੀ ਜਾਂਦੀ, ਇਹ ਪਿੰਡ ਦਾ ਹੀ ਕੰਮ ਹੁੰਦਾ। ਤੇ ਤਾਂ ਕਰਕੇ ਆਪਦੇ ਸਰਧਾ ਮੁਤਾਬਕ ਸੇਵਾ ਕਰੀ ਜਾਵੇ, ਨਹੀਂ ਤਾਂ ਆਪਣਾ ਸੇਵਾਦਾਰ ਪਹੁੰਚਣ, ਨਾਲੇ ਰੁਪਈਏ ਪੈਸੇ ਟਕੇ ਦੇ ਕੋਈ ਥੋੜ੍ਹਾ ਬਹੁਤਾ ਆਪਣਾ ਪੈਸਾ ਇਕੱਠਾ ਹੋ ਜੇ, ਤਾਂ ਕਰਕੇ ਇਹਦਾ ਵੀ ਹੋਰ ਵਧਾਇਆ ਜਾਵੇ ਕੰਮ। ਇੱਧਰੋਂ ਵੀ ਹੁਣ ਆਹ ਕਮਰਾ ਭੰਨਣਾ ਪਿਆ ਆਪਾਂ ਨੂੰ ਸਿਰਫ ਵਧਾਉਣ ਦਾ ਕਰਕੇ, ਉੱਥੇ ਕੌਲਾ ਆਉਂਦਾ ਸੀ, ਕੌਲੇ ਦਾ ਕਰਕੇ ਉਹ ਉੱਧਰ ਸਾਈਡ ਭੰਨਣਾ ਪਿਆ। ਚਲੋ ਠੀਕ ਆ ਬਾਈ ਜੀ, ਅਸਰ ਕਰ ਲਿਓ ਇਹਦਾ। ਜਿਹੜੀ ਵੀਡੀਓ ਪਾਈ ਹੈ ਨਾ ਆਪਾਂ, ਇਹ ਇਕੱਲੇ ਬਾਬਾ ਜੀ ਦਾ ਕੰਮ ਨਹੀਂ, ਇੱਥੇ ਕਮੇਟੀ ਕੋਈ ਨਹੀਂ ਹੈਗੀ, ਇੱਥੇ ਆਪਣਾ ਪਿੰਡ ਦਾ ਕੰਮ ਹੈ, ਸਾਰੇ ਪਿੰਡ ਦਾ ਕੰਮ ਹੈ ਇਹ। ਇਹ ਨਾ ਤਾਂ ਕਮੇਟੀ ਦਾ ਕੰਮ ਹੈ, ਨਾ ਇੱਥੇ ਕੋਈ ਜ਼ਮੀਨ ਦੀ ਕੋਈ ਇਹ ਕਮਾਈ ਹੈਗੀ, ਤੇ ਆਪਣੇ ਕੰਮ ਹੈ ਇਹ, ਆਪਾਂ ਹੀ ਇੱਥੋਂ ਕੰਮ ਲੈਣਾ। ਤੇ ਤਾਂ ਕਰਕੇ ਇਹਨੂੰ ਵੀਡੀਓ 'ਤੇ ਗੌਰ ਕਰ ਲਿਓ ਤੇ ਆਪਦੀ ਸਰਧਾ ਮੁਤਾਬਕ ਪੈਸਾ ਟਕਾ ਇਕੱਠਾ ਹੋ ਜੇ।